ਕਹਿ ਰਹੇ ਉਹ ਤਾਂ ਮੈਨੂੰ ਐ ਜ਼ੋਰ ਲਾਇਆ ਵਾ, ਬਾਪੂ ਦੀ ਵੀਡੀਓ ਬਣਾ ਕੇ ਭੇਜੀ ਮੈਨੂੰ ਵੀ ਬੁਲਟ ਚਲਾਉਂਦੇ ਦੀ। ਹੁਣ ਤੁਸੀਂ ਕਹਿੰਦੇ ਮੈਂ ਚਲਾਣਾ ਨਹੀਂ।
ਨਾ ਨਾ, ਚਲਾ ਤਾਂ ਲਊਂਗਾ, ਕੋਈ ਚੱਕਰ ਨਹੀਂ।
ਇਹੋ ਜਿਹਾ ਦਵਾ ਦਈਏ ਤੁਹਾਨੂੰ।
ਕੋਈ ਗੱਲ ਨਹੀਂ, ਆਹੀ ਇਹਦੇ ਨਾਲ ਦਾ ਹੀ ਵਧੀਆ ਦੇ ਜੇਕਣਾ ਵੀ ਉਹ
ਮੈਂ ਕਹਿੰਦਾ ਆਹੀ ਦੇ ਦਈਏ ਜੀ ਫਿਰ।
ਕੋਈ ਗੱਲ ਨਹੀਂ, ਠੀਕ ਹੈ।
ਤੁਸੀਂ ਕਹਿੰਦੇ ਤੇ ਬੁਲਟ।
ਉਹ ਹੱਕ।
ਆਂਟੀ।
ਹਾਂ, ਬਸ ਜੀ ਹੁਣ।
ਬਸ ਕੁਝ ਨਹੀਂ ਹੁੰਦਾ ਜੀ। ਸਹੀ ਹੈ, ਸੋਹਣਾ ਜੀ। ਲੋ ਜੀ ਮਿੱਤਰੋ, welcome back ਹੈ ਜੀ ਨਵੇਂ ਵਲੌਗ ਦੇ ਵਿੱਚ। ਬਾਈ ਸਰੀਰ ਥੋੜਾ ਢਿੱਲਾ ਹੈ, ਠੀਕ ਆ, ਕਾਫੀ ਢਿੱਲਾ ਹੈ, ਤੇ ਆਪਾਂ ਫਿਰ ਵੀ ਵਲੌਗ ਬਣਾ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋਣੇ ਸਾਡੇ ਪਿੱਛੇ ਇੱਕ ਬੁਲਟ ਆ, ਇਹ ਆਪਣਾ ਤਾਂ ਹੈ ਨਹੀਂ, ਤੁਹਾਨੂੰ ਵੀ ਪਤਾ ਆਪਣਾ ਨਹੀਂ ਹੈਗਾ ਇਹ। ਤੇ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿਹੜਾ ਬੁਲਟ ਆ। ਇਹ 2019 ਮਾਡਲ ਆ ਤੇ ਇਹ ਮੇਰੇ ਯਾਰ ਦੋਸਤ ਨੇ ਬਾਏ ਕਰਿਆ ਤੇ ਉਹ ਰਹਿੰਦਾ ਕੈਨੇਡਾ, ਠੀਕ ਆ। 2019 ਮਾਡਲ ਆ ਇਹਦੇ, ਜਿਵੇਂ ਤੁਸੀਂ ਦੇਖ ਲਓ ਵੀ ਕੰਡੀਸ਼ਨ ਬਹੁਤ ਸਹੀ ਆ ਤੇ ਆਪਾਂ ਨੂੰ ਬਹੁਤ ਜਾਇਜ਼ ਰੇਟ 'ਤੇ ਪੈ ਗਿਆ ਇਹ। ਤੇ ਉਹਨੇ ਬੰਦੇ ਨੇ ਆਪਣੇ ਬਾਪੂ ਨੂੰ ਗਿਫਟ ਦੇਣਾ, ਉਹਨੇ ਆਪਣੇ ਬਾਪੂ ਨੂੰ ਗਿਫਟ ਦੇਣਾ, ਤਾਂ ਕਰਕੇ ਉਹਨੇ ਇਹ ਬੁਲਟ ਜਿਹੜਾ ਉਹ ਬਾਏ ਕੀਤਾ। ਤੇ ਉਹਦੇ ਬਾਪੂ ਕੋਲ ਆਪਾਂ ਨੇ ਜਾਣਾ ਹੈ ਤੇ ਉਹਦੇ ਬਾਪੂ ਨੇ ਇੱਕ ਛੋਟਾ ਜਿਹਾ ਪ੍ਰੈਂਕ ਕਰਨਾ ਹੈ। ਪ੍ਰੈਂਕ ਐਵੇਂ ਕਰਨਾ ਹੈ, ਪ੍ਰੈਂਕ ਵੀ ਨਹੀਂ, ਆਪਾਂ ਸਰਪ੍ਰਾਈਜ਼ ਕਹਿ ਸਕਦੇ ਹਾਂ ਵੀ ਸਰਪ੍ਰਾਈਜ਼। ਆਪਾਂ ਜਾਂਦੀ ਸਾਰ ਇਹ ਨਹੀਂ ਕਹੂੰਗੇ ਵੀ ਪਵਨੇ ਨੇ ਬੁਲਟ ਭੇਜਿਆ। ਜਾਂਦੀ ਸਾਰ ਆਪਾਂ ਕੁਛ ਕਰਾਂਗੇ ਵੀ ਆਹ ਦੇਖੋ ਜੀ ਆਪਾਂ ਨੇ ਬੁਲਟ ਲਿੱਤਾ, ਵੀ ਜੋ ਵੀ ਹੋਊਗਾ ਤੁਹਾਨੂੰ ਵਲੌਗ 'ਚ ਦਿਖੂਗਾ ਤੇ ਤੁਹਾਨੂੰ ਪੱਕਾ ਵਧੀਆ ਲੱਗੂਗਾ। ਤੇ ਜਿਹੜੇ ਕੈਨੇਡਾ ਵਾਲੇ ਵੀਰ ਆਪਾਂ ਦਾ ਆਹ ਵਲੌਗ ਦੇਖ ਰਹੇ ਆ, ਠੀਕ ਹੈ, ਜਾਂ ਬਾਹਰ ਤੋਂ ਜਿਹੜੇ ਵੀ ਦੇਖ ਰਹੇ ਆ, ਉਹ ਇਹਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਤੁਹਾਨੂੰ ਯਾਦ ਆਉਂਦੀ ਹੈ ਪੰਜਾਬ ਦੀ, ਇੰਡੀਆ ਦੀ ਯਾਦ ਆਉਂਦੀ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬਾਈ ਕਰ ਦਿਓ ਲਾਈਕ ਤੇ ਆਪਾਂ ਥੋੜੇ ਬਹੁਤੇ ਇਹਦੇ ਕੰਮ ਕਰਾਣੇ, ਫੇਰ ਜਾਣਾ ਘਰੇ ਉਹਦੇ। ਤੁਹਾਨੂੰ ਜਿਵੇਂ ਆਹ ਤਰਵਾਣੇ ਸਟਿੱਕਰ ਸਟੁੱਕਰ ਜਿਹੇ ਤਰਵਾਣੇ ਆ ਤੇ ਇੱਧਰ ਉਹਨੇ ਕਿਹਾ ਤਾਂ ਵੀ ਐਂ ਲਿਖਵਾ ਦੀਂ ਬਾਪੂ ਤੇਰੇ ਕਰਕੇ। ਬਾਈ ਅਮੀਰੀ ਚੈੱਕ ਕਰਾਵਾਂ ਤੁਹਾਨੂੰ ਅਮੀਰੀ। ਮੈਂ ਤਾਂ ਚਾਰਜਰ ਆਪਣਾ ਘਰੇ ਭੁੱਲ ਗਿਆ, ਕਿਆ ਕਹਿੰਦੇ ਆ, ਆਈਫੋਨ ਦਾ, ਤੇ 9% ਬੈਟਰੀ ਹੈ ਫੋਨ ਦੀ। ਤੇ ਮੈਂ ਸੋਚਿਆ ਤਾਂ ਵੀਰ ਦੀ ਦੁਕਾਨ 'ਤੇ ਚਾਰਜ ਲਾਉਂਗਾ, ਪਰ ਚਾਰਜਰ ਘਰੇ ਭੁੱਲ ਗਿਆ। ਉਹ ਯਾਰ ਮੇਰਾ ਤਾਂ ਨਾ ਕੱਦਾ ਮਤਲਬ ਚਾਰਜਰ ਮੇਰਾ ਖਰਾਬ ਤਾ, ਉਹ ਹਿੱਲਦੀ ਸੀ ਤਾਰ ਉਹਦੀ। ਮੈਂ ਤਾਂ ਲੈਣਾ ਤਾਂ ਅੱਜ ਭੁੱਲ ਗਿਆ। ਅੱਜ ਮੈਂ ਕਿਹਾ ਚੱਲ ਲੈ ਲੈਂਦੇ ਹਾਂ। ਮੈਂ ਲੈਣਾ ਤਾਂ ਕੱਦਾ, ਐ ਨਹੀਂ ਹੈਗਾ ਵੀ ਚਾਰਜਰ ਭੁੱਲ ਕੇ ਲੈ ਲਿਆ। ਚਾਬੀ ਦੇ ਇਹਦੀ। ਲੋ ਜੀ, ਜਿਹੜੀ ਜਿਹੜੀ ਚੀਜ਼ਾਂ ਕਰਾਣੀਆਂ ਸੀ ਮੈਂ ਕਰਾ ਲਈਆਂ। ਮੈਂ ਆਪਣਾ ਫੋਨ ਚਾਰਜ ਲਾਤਾ ਤਾ ਅੰਦਰ, ਤਾਂ ਕਰਕੇ ਵਲੌਗ ਨਹੀਂ ਬਣਾਇਆ। ਆਹ ਦੇਖੋ, ਸਾਰੇ ਸਟਿੱਕਰ ਤਰਵਾ ਕੇ ਆ ਉਰੇ ਲਿਖਾਤਾ ਬਾਪੂ ਤੇਰੇ ਕਰਕੇ। ਐਨ ਸਹੀ ਕੰਮ ਆ ਵੀਰ ਦਾ, ਐਨ ਓਕੇ ਹੋ ਗਿਆ ਵੀਰੇ। ਮਤਲਬ ਐਨ ਜਿਹਾ ਜਿਹਾ, ਮਤਲਬ ਉਹਨੇ ਵੀਰ ਨੇ ਥੋੜਾ ਜਿਹਾ ਅਲੱਗ ਤਰ੍ਹਾਂ ਦਾ ਜ਼ਿਆਦਾ ਮੋਡੀਫਾਈ ਜਿਹਾ ਕਰਿਆ ਹੋਇਆ ਤਾ ਵੀ ਸਟਿੱਕਰ ਜ਼ਿਆਦਾ ਲੱਗੇ ਹੋਏ ਤੇ।
ਜ਼ਿਆਦਾ ਹੀ ਤਾਂ।
ਹੈਨਾ, ਹੁਣ ਸਹੀ ਨਾ, ਹੁਣ ਠੀਕ ਹੈ, ਨਾਰਮਲ ਜਿਹਾ ਚਾਹੀਦਾ।
ਚਾਹੀਦਾ ਹੀ ਆ।
ਬਾਕੀ ਵਧੀਆ ਕੰਮ ਆ ਵੀਰ ਦਾ। ਓਕੇ ਵੀਰੇ, ਮਿਲਦੇ ਆ ਫਿਰ ਕਦੇ, ਆਉਂਦੇ ਆ। ਹੈਂ?
ਠੀਕ ਹੈ, ਜਦ ਮਰਜ਼ੀ।
ਬਸ ਠੀਕ ਆ, ਆ ਜਾਓ ਚੱਲੀਏ। ਆਹ ਰਹਿ ਗਿਆ ਵੈਸੇ ਇੱਕ, ਆ ਦੇਖਦੇ ਆ, ਪਰ ਮੈਨੂੰ ਬੁਖਾਰ ਬਹੁਤ ਆ ਯਾਰ। ਲੋ ਜੀ ਮਿੱਤਰੋ, ਹੁਣ ਮੁੰਡੇ ਦੇ ਘਰ ਚੱਲੇ ਆਪਾਂ। ਆਪਣਾ ਘਰ ਅੰਡਰ ਬ੍ਰਿਜ ਟੱਪ ਗਿਆ, ਤੁਹਾਨੂੰ ਪਤਾ, ਅੰਡਰ ਬ੍ਰਿਜ ਟੱਪ ਕੇ ਤੇ ਉਹ ਮੁੰਡੇ ਦਾ ਘਰ ਹੈਗਾ ਇੱਧਰ।
ਠੀਕ ਆ, ਉਹ ਸਾਹਮਣੇ ਕਾਲੇ ਗੇਟ ਵਾਲਾ ਮੁੰਡੇ ਦਾ ਘਰ ਆ, ਠੀਕ ਆ। ਤੇ ਆਪਣਾ ਯਾਰ ਦੋਸਤ ਆ, 2 ਸਾਲ ਹੋ ਗਏ ਬਾਹਰ ਚਲਾ ਗਿਆ ਤਾ, ਤੇ ਹੁਣ ਉਹਨੇ ਆਪਣੇ ਮਾਂ-ਬਾਪ ਨੂੰ ਗਿਫਟ ਦੇਣਾ। ਤੇ ਚਲੋ ਦੇਖਦੇ ਹਾਂ ਕਿਆ ਬਣਦਾ ਕਿਆ ਨਹੀਂ। ਮੈਂ ਕਹੂੰਗਾ ਵੀ ਸ਼ੂਟ ਦੇ ਪਰਪਸ ਲਈ ਤੁਹਾਡਾ ਘਰ।
ਨਾਸਾ ਵਾਲਿਆਂ ਨੂੰ ਵੀਰੇ ਕੋਈ ਐਸਾ ਜਹਾਜ਼ ਬਣਾਓ। ਲਓ ਜੀ, ਬੁਲਟ ਤੇ ਅਸੀਂ ਖੜਾ ਤੇ ਹੁਣ ਮੇਰੀ ਜਾਊਂਗਾ ਅੰਦਰ। ਚੱਲਦਾ ਰੱਖਾ ਕੈਮਰਾ ਓਏ।
ਲੁਕੋ ਕੇ ਜੇ, ਲੁਕੋ ਕੇ ਜੇ। ਉਹ ਆ ਸਕੂਟਰੀ ਓਏ।
ਵੈਸੇ ਕਿਸੇ ਦੇ ਘਰ ਚ ਐਵੇਂ ਦੇਖਣਾ ਤਾਂ ਨਹੀਂ ਚਾਹੀਦਾ ਕਿ ਪਰ ਗੰਦੀਆਂ ਆਦਤਾਂ ਕਿੱਥੇ ਜਾਂਦੀਆਂ ਹੁੰਦੀਆਂ।
ਜੀ।
ਲਓ ਜੀ, ਗੈਰੀ ਦੇ ਮਗਰ ਮਗਰ।
ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਆ, ਵਧੀਆ।
ਉਹ ਪਵਨ ਨੇ ਕਰੀ ਹੋਣੀ ਗੱਲ।
ਹਾਂ, ਹਾਂ।
ਉਹ ਸ਼ੂਟ ਵਾਸਤੇ ਨਾ। ਅਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਪਤਾ ਨਹੀਂ ਇੱਥੇ ਆਵਾਜ਼ ਸੁਣਦੀ ਰਹੇ। ਕਿਵੇਂ ਹੋ ਜੀ?
ਠੀਕ ਠਾਕ, ਵਧੀਆ।
ਹੋਰ ਪਵਨ ਨੇ ਫੋਨ ਨਹੀਂ ਚੱਕਿਆ ਨਾ।
ਸੁੱਤਾ ਪਿਆ ਹੋਣਾ ਹੈ, 2 ਵਜੇ, 1:30, 2 ਵਜੇ ਦਾ ਫੋਨ ਮੈਨੂੰ ਕਰਿਆ ਉਹਨੇ, 1:30 ਵਜੇ ਸੌਂ ਗਿਆ ਹੋਣਾ।
ਮੈਂ ਆਉਂਗਾ।
ਹਾਂ।
ਅੱਛਾ, ਅੱਛਾ, ਠੀਕ ਹੈ। ਹੋਰ ਵਧੀਆ ਜੀ?
ਹਾਂ ਪੁੱਤ, ਠੀਕ ਠਾਕ ਹੈ। ਤੇਰੇ ਮੰਮੀ ਡੈਡੀ ਠੀਕ ਹੈ?
ਮੰਮੀ ਡੈਡੀ ਠੀਕ ਹੈ ਜੀ। ਉਹ ਮੈਂ ਇੱਕ ਛੋਟਾ ਜਿਹਾ ਸ਼ੂਟ ਜਿਹਾ ਕਰਨਾ ਤਾ ਜੀ ਉਰੇ, ਤਾਂ ਕਰਕੇ ਮੈਂ ਨਾ ਦੇਖਣ ਜਿਹਾ ਆਇਆ ਤਾ।
ਕੋਈ ਨਾ, ਕੋਈ ਨਾ, ਕਰ
ਇਹ ਮੱਝਾਂ ਮੁੱਝਾਂ ਦਾ ਸੀਨ ਜਿਹਾ ਲੈਣਾ ਤਾ।
ਉਹ ਤਾਂ ਦੋ ਤਿੰਨ ਸਲਾਹਾਂ ਚ ਫਿਰੀ ਜਾਂਦਾ ਹੈ। ਪਹਿਲਾਂ ਕਹਿੰਦਾ ਹਾਰਲੇ ਲੈ ਲੈਂਦੇ ਆ।
ਹਾਏ ਹਾਏ ਓਏ, ਹਾਰਲੇ ਵਾਲੇ ਤਾਂ ਅੰਕਲ ਸਿਰਾ ਹੀ ਹੋ ਜਾਊਗਾ। ਸਹੀ ਹੈ ਜੀ।
ਹਾਂ, ਹਾਂ।
ਬੈਂਡ ਪਿਆ ਵੀ ਇਹਦੇ ਤੇ ਵੀ, ਸਹੀ ਹੈ ਜੀ।
ਦੇਖ ਲਓ ਜੇ ਤੁਹਾਡਾ ਜੀ ਕਰਦਾ।
ਇਹ ਤੇਰੇ ਵਾਲਾ ਬੁਲਟ ਕਹਿੰਦਾ ਤਾ ਉਹ?
ਹਾਂਜੀ।
ਨਾ, ਨਾ, ਮੈਂ ਇਹ ਵੇਚਣਾ ਇਹਦਾ ਹੁਣ ਮੈਂ ਲਿੱਤਾ ਜੀ।
ਅੱਛਾ।
ਹਾਂਜੀ।
ਉਹ ਤਾਂ
ਉਹਦੇ ਕੋਲ, ਦੂਜੇ ਮੁੰਡੇ ਕੋਲ, ਗੈਰੀ ਕੋਲ ਆ ਹੈ ਉਹ।
ਇਹ ਉਹ ਤਾਂ ਪਤਾ ਨਹੀਂ ਕਿਹੜਾ ਬੁਲਟ ਕਹੀ ਜਾਂਦਾ।
ਉਹ ਤਾਂ ਹੈਰੀ ਸੀਗਾ ਮੁੰਡਾ ਜੀ।
ਹੈਰੀ ਕੋਲ।
ਹਾਂਜੀ।
ਬੂਰ ਮਾਜਰੇ ਵਾਲੇ ਕੋਲ।
ਹਾਂਜੀ, ਹਾਂਜੀ।
ਪਤਾ ਨਹੀਂ ਉਹਨੇ ਕਿਹੜਾ
ਉਹ ਪਤਾ ਨਹੀਂ ਕਿਹੜਾ ਕਹਿੰਦਾ ਸੀਗਾ ਜੀ।
ਅੱਛਾ, ਅੱਛਾ।
ਉਹ ਕਹਿ ਰਹੇ, ਉਹਨੇ ਤਾਂ ਮੈਨੂੰ ਐ ਜ਼ੋਰ ਲਾਇਆ ਵਾ, ਬਾਪੂ ਦੀ ਵੀਡੀਓ ਬਣਾ ਕੇ ਭੇਜੀ ਮੈਨੂੰ ਵੀ ਬੁਲਟ ਚਲਾਉਂਦੇ ਦੀ। ਹੁਣ ਤੁਸੀਂ ਕਹਿੰਦੇ ਮੈਂ ਚਲਾਣਾ ਨਹੀਂ।
ਨਾ, ਨਾ, ਚਲਾ ਤਾਂ ਲਊਂਗਾ, ਕੋਈ ਚੱਕਰ ਨਹੀਂ, ਚਲਾਉਣਾ ਤਾਂ ਆਉਂਦਾ।
ਫਿਰ ਇੱਕ ਵਾਰੀ ਦੇ ਕੇ ਦੇਖੋ ਅੰਕਲ, ਮਾੜਾ ਗੇੜਾ ਹੀ ਪਹੀ ਚ ਨੂੰ, ਉਰੇ ਦੇ ਕੇ ਦੇਖੋ ਇੱਕ ਵਾਰੀ, ਲਾਓ ਰੀਝ।
ਦੇਖੋ ਜੀ।
ਗੱਲ ਤਾਂ ਰੀਝ ਰੀਝ ਦੀ ਹੈ ਜੀ।
ਉਹਦਾ ਤਾਂ ਕੋਈ ਚੱਕਰ ਨਹੀਂ ਹੈਗਾ।
ਬੰਦੇ ਦਾ ਦਿਲ ਲੱਗ ਜਾਂਦਾ ਦੇਖ ਕੇ ਬਾਪੂ ਨੂੰ।
ਨਾ, ਨਾ, ਉਹ ਤਾਂ ਕੋਈ ਚੱਕਰ ਨਹੀਂ।
ਖੜ ਜਾ, ਮੈਂ ਆਂਟੀ ਨੂੰ ਬੁਲਾ
ਮੈਂ ਵੀ।
ਉਹ ਅੰਕਲ ਮੇਰੇ ਖਿਆਲ ਚ ਬੰਦ ਹੋਣੀ ਜੀ ਟੁੱਟੀ।
ਕਿਹੜੀ?
ਆਹ ਨਾ ਖੁੱਲੀ ਹੋ, ਖੁੱਲੀ ਹੋ।
ਇੱਕ ਵਾਰੀ ਯਾਰ ਇਹਦੇ ਚੱਕਰ 'ਚ ਪੈਂਦਾ ਨਾ ਉਰੇ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ ਯਾਰ, ਇੱਧਰ ਇਹ ਦੂਆ ਕੰਪਾਸ ਵਾਲਾ ਨੀ।
ਨਹੀਂ, ਇਹ ਤਾਂ ਸਿੱਧੇ ਗੇਅਰ ਵਾਲਾ ਜੀ, ਇਹਦਾ ਕੋਈ ਚੱਕਰ ਨਹੀਂ। ਮਾੜਾ ਥੋੜ੍ਹਾ ਥੱਲੇ ਦੱਬ ਕੇ ਰੱਖਿਓ ਜੀ, ਦੱਬ ਕੇ ਰੱਖਿਓ ਜੀ ਥੱਲੇ ਮਾੜਾ।
ਸੈਲਫ ਨਹੀਂ ਹੈਗੀ ਇਹਨੂੰ?
ਨਹੀਂ ਨਹੀਂ, ਸੈਲਫ ਨਹੀਂ ਹੈਗੀ।
ਅੱਛਾ।
ਐ ਨਹੀਂ, ਇਹ ਚੱਕ ਲਓ, ਚੱਕ ਲਓ। ਹੁਣ ਜ਼ੋਰ ਕੇ ਮਾਰਿਓ।
ਲੈ ਜੀ, ਬਣਾਤੀ ਗੱਲ। ਦੱਸੋ ਆਂਟੀ, ਜੱਚਦਾ ਹੈਗਾ ਨਾ? ਅੰਕਲ ਨੂੰ ਹੀ ਕਹੀ ਗਏ। ਬਾਕੀ ਕਿਹੜੀ ਚੀਜ਼ ਵਧੀਆ ਲਈ ਹੋਗੀ ਹੈ ਨੀ।
ਅੰਕਲ ਕੰਮ ਵੀ ਸਾਰਾ ਕਰ ਲੈਂਦਾ ਖੋਲ ਕੇ ਜਿਹੜਾ ਮਰਜ਼ੀ।
ਅੰਕਲ ਨੂੰ ਦਵਾਉਣਾ ਪੈਣਾ ਸਾਨੂੰ ਬੁਲਟ, ਪਵਨ ਨੇ ਕਿਹਾ, ਪਵਨ ਲੱਭ ਕੇ ਦੇਈ।
ਮਤਲਬ ਹੁਣ ਪਵਨੇ ਬਾਈ ਨੇ ਕਿਹਾ ਹੋਇਆ, ਆਪਾਂ ਦਵਾ ਦੇਣਾ ਜੀ।
ਦਵਾ ਲੈਣਾ, ਅੰਕਲ ਨੂੰ ਕਹਿਣਾ ਨਹੀਂ।
ਅੰਕਲ, ਇੰਨਾ ਤਾਂ ਵਧੀਆ ਜੱਚਦਾ ਹੀ ਇਹ ਤੁਹਾਡੇ ਪਰ, ਤੁਸੀਂ ਤਾਂ ਉਹੀ ਕਰੀ ਗਏ ਜੀ।
ਮੈਂ ਤਾਂ ਊਂ ਕਾਲ ਕਰੀ ਜਾਂਦਾ ਵਾ।
ਨਾ ਅੰਕਲ, ਕਿਵੇਂ ਦਾ ਲੱਗਿਆ ਜੀ ਇਹ?
ਨਾ ਠੀਕ ਆ, ਵਧੀਆ।
ਤੁਸੀਂ ਕਾਹਦੇ ਕਾਲ ਕਰੀ ਜਾਂਦੇ ਜੀ?
ਠੀਕ ਲੱਤੇ।
ਉਦਾਂ ਹੀ ਉਹ ਬਸ।
ਲੱਭ ਦਿੰਦੇ ਜੀ ਬੁਲਟ ਨੂੰ, ਬੁਲਟ ਦਾ ਕੋਈ ਚੱਕਰ ਨਹੀਂ ਹੈਗਾ।
ਆਹ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ ਜੀ?
ਆਹ ਤਾਂ ਵਧੀਆ ਬੁਲਟ।
ਵਧੀਆ ਜੀ।
ਵਧੀਆ ਜੀ ਲੈ ਹੋ ਗਈ।
ਕੀ ਗੱਲ ਹੈ ਜੀ?
ਹਾਂ ਹਾਂ, ਕੋਈ ਗੱਲੇ ਨਹੀਂ ਹੈ ਜੀ।
ਬੇਬੇ ਜੀ ਦੱਸੋ ਜੀ, ਠੀਕ ਲੱਗਿਆ ਜੀ ਕਿਵੇਂ?
ਹਾਂ ਹਾਂ, ਵਧੀਆ ਸੋਹਣਾ।
ਜੱਚਦੇ ਅੰਕਲ ਪੂਰੇ? ਦੱਸ ਬਾਈ, ਜੱਚਦਾ ਹੁਣ ਅੰਕਲ ਦੇਖ ਲਾ।
ਸਹੀ ਆ।
ਜੱਚਦਾ ਤਾਂ ਹੈਗਾ ਠੀਕ ਆ।
ਬ੍ਰੇਕਾਂ ਬਰੂਕਾਂ ਸਹੀ ਲੱਗਦੀਆਂ ਜੀ?
ਹਾਂ ਹਾਂ, ਠੀਕ ਆ।
ਇਹੋ ਜਿਹਾ ਦਵਾ ਦਈਏ ਤੁਹਾਨੂੰ?
ਹੈਂ?
ਆ ਮਾੜਾ ਇਹੋ ਜਿਹਾ ਦਵਾ ਦਈਏ ਤੁਹਾਨੂੰ?
ਕੋਈ ਗੱਲ ਨਹੀਂ ਹੈ ਜੀ, ਇਹਦੇ ਨਾਲ ਦਾ ਹੀ ਵਧੀਆ ਦੇ ਜੇਕਣਾ ਵੀ ਉਹ ਕਰ ਲਈ।
ਮੈਂ ਕਹਿੰਦਾ ਆਹੀ ਦੇ ਦਈਏ ਜੀ ਫਿਰ।
ਹੈਂ?
ਆਹੀ ਦੇ ਦੀ।
ਨਾ ਪੁੱਤ, ਤੁਸੀਂ ਚਲਾ ਲਓ, ਤੁਸੀਂ ਲੱਤਾਂ ਦੀ ਚਲਾ ਲਓ, ਤੁਸੀਂ ਤਾਂ ਆਪਣਾ ਚਾਅ ਪੂਰਾ ਕਰ ਲਓ, ਕੋਈ ਨਾ।
ਹਾਂ।
ਅਸੀਂ ਨੀ ਦਿੱਤਾ ਜੀ, ਪਵਨ ਨੇ ਭੇਜਿਆ ਤੁਹਾਡੇ ਵਾਸਤੇ।
ਇਹ ਜੀ ਤੁਹਾਡਾ ਹੀ ਹੈ ਜੀ,
ਇਹ ਸਰਪ੍ਰਾਈਜ਼ ਦਿੱਤਾ ਜੀ ਤੁਹਾਨੂੰ।
ਅੱਛਾ।
ਇਹ ਤੁਹਾਡਾ ਹੀ ਹੈ। ਇਹ ਵੀਰ ਨੇ ਹੁਣ ਤੋਹਫਾ ਤੇ ਗਿਫਟ ਸਮਝ ਲਓ ਭੇਜਿਆ ਹੋਇਆ ਤੁਹਾਨੂੰ ਜੀ।
ਨਹੀਂ ਹੈਗਾ ਜੀ, ਇਹ ਤੁਹਾਡਾ ਹੈ ਜੀ, ਪਵਨ ਨੇ ਭੇਜਿਆ ਤੁਹਾਡੇ ਵਾਸਤੇ।
ਅੱਛਾ। ਅੱਛਾ।
ਸਹੀ ਹੈ ਜੀ, ਦੇਖੋ ਇੱਧਰ ਨੂੰ ਆ ਜਾਓ ਜੀ, ਹੈ ਸਹੀ ਫਿਰ।
ਇੱਧਰ ਨੂੰ ਆ ਜਾਓ ਜੀ, ਨਾਲੇ ਇੱਕ ਫਿਰ ਬੁਲਟ ਦੇਖ ਲਈਏ ਨਾਲੇ ਫਿਰ।
ਹਾਂ ਹਾਂ।
ਲੋ ਜੀ, ਐ ਖੜ ਜਾਓ ਬੇਬੇ, ਨਾਲੇ ਐ ਖੜ ਜਾਓ, ਇੱਕ ਬੁਲਟ ਨਾਲ ਫਿਰ ਫੋਟੋ ਲਾ ਦੀ ਇੱਕ ਨਵੀਂ ਫੋਟੋ।
ਤੁਹਾਡੇ ਹੀ ਇਹ, ਤੁਹਾਨੂੰ ਯਕੀਨ ਨਹੀਂ ਹੋ ਰਿਹਾ। ਨਾ ਕੋਈ ਨਹੀਂ, ਠੀਕ ਹੈ ਆਂਟੀ ਜੀ। ਆਂਟੀ ਇਮੋਸ਼ਨਲ ਹੋ ਗਈ ਹੈ।
ਉਹ ਨਹੀਂ, ਇੰਨੀ ਛੇਤੀ ਇੰਨੀ ਇੰਨੀ ਗੱਲ ਨਹੀਂ, ਇਹਦਾ ਬਾਬਾ ਤਰੱਕੀ ਵਾਲੇ ਦਿਨ ਪਰ ਲਿਆਉਂਗਾ ਵਧੀਆ ਹੋਰ।
ਆਂਟੀ ਇਮੋਸ਼ਨਲ ਨਹੀਂ ਹੋਣੀ। ਵਧੀਆ। ਆਂਟੀ ਇਮੋਸ਼ਨਲ ਨਹੀਂ ਹੋਣਾ ਜੀ।
ਚਲੋ ਆਂਟੀ।
ਆਂਟੀ, ਅੰਕਲ, ਹੁਣ ਤੁਸੀਂ ਆਂਟੀ ਨੂੰ ਬਿਠਾ ਕੇ ਗੇੜੇ ਦੇਣੇ ਇਹਦੇ ਪਰ, ਠੀਕ ਹੈ ਜੀ?
ਠੀਕ ਆ।
ਤੁਸੀਂ ਕਹਿੰਦੇ ਤੇ ਤੁਸੀਂ ਕਹਿੰਦੇ ਤੇ ਬੁਲਟ
ਕੋਈ ਗੱਲ ਨਹੀਂ। ਠੀਕ ਹੈ, ਠੀਕ।
ਉਹ ਅੰਕਲ
ਆਂਟੀ ਬਸ ਕੁਝ ਨਹੀਂ ਹੁੰਦਾ ਜੀ, ਸਹੀ ਹੈ, ਸੋਹਣਾ ਹੀ।
ਚਾਹ ਬਾਜੀ ਹੁੰਦੀ। ਹੂੰ।
ਦੇਖ ਲਓ, ਪਵਨ ਨੇ ਭੇਜਿਆ ਜੀ, ਸਪੈਸ਼ਲ ਲਿਖਾਇਆ ਉਹਨੇ, ਮੈਨੂੰ ਕਿਹਾ ਵੀ ਸਪੈਸ਼ਲ ਲਿਖਾ ਕੇ
ਠੀਕ ਹੈ,
ਆਪਾਂ ਆਂਟੀ ਉਰੇ ਵੀ ਪਵਨਾ ਪਵਨਾ ਹੀ ਲਿਖਾ ਦੇਣੀ ਨਾਲ ਕਿ ਆਪਣੇ ਕੋਲ ਆਹੀ ਆ
ਲੈ ਕੇ ਜਾਈ ਬਾਪੂ ਤੇਰੇ ਕਰਕੇ,
ਠੀਕ ਹੈ, ਠੀਕ।
ਹੁਣ।
ਸਪੈਸ਼ਲ ਲਿਖਾਇਆ ਜੀ ਉਹਨੇ।
ਅੱਛਾ।
ਤੁਸੀਂ ਉਹ ਸਾਡਾ ਉਹ ਖਰਾਬ ਕਰਤਾ ਤਾ ਕੰਟੈਂਟ ਜਦ ਕਿਹਾ ਮੈਂ ਗੇੜਾ ਨੀ ਲੈਣਾ।
ਲੈ, ਨਹੀਂ ਨਹੀਂ, ਉਹਦਾ ਤਾਂ ਕੋਈ ਚੱਕਰ ਨਹੀਂ।
ਚਲੋ
ਤੁਸੀਂ ਲਓ, ਤੁਸੀਂ ਲਓ ਜੀ।
ਨਾ ਨਾ ਤੂੰ।
ਲਾਓ ਜੀ, ਲਾਓ, ਲਾਓ।
ਦੁਬਾਰਾ ਦੱਸਾਂਗੇ ਵੀਰੇ, ਸਾਡੇ ਪਵਨੇ ਵੀਰ ਦਾ ਘਰ। ਲਓ ਜੀ, ਹੁਣ ਤੇਲ ਚੋ ਕੇ ਫਿਰ ਬੁਲਟ ਅਸੀਂ ਕਰ ਦੇਣਾ ਅੰਦਰ। ਘਰ ਦਾ ਇੱਕ ਨਵਾਂ ਮੈਂਬਰ
ਤੇ ਪਵਨੇ ਲੈ ਬਾਈ ਤੇਰਾ ਉਹ ਪੂਰਾ ਕਰਤਾ ਆਪਾਂ ਨੇ, ਠੀਕ ਆ।
ਵੀਰੇ, ਗੱਲ ਪਕਾਤੀ।
ਉਹ ਬੜੇ ਤੇਲ
ਰੋਕ ਲਈ।
ਲੋ ਜੀ ਅੰਕਲ, 2019 ਮਾਡਲ ਸਹੀ ਮਿਲ ਗਿਆ, ਐਨ ਚੈੱਕ ਕਰਾ ਕੇ ਲੈ ਕੇ ਆਇਆ, ਪੂਰੀਆਂ ਚੀਜ਼ਾਂ ਸਹੀ ਐਨ, ਕੋਈ ਵੀ ਉਹ ਨਹੀਂ ਹੈਗੀ ਚੀਜ਼।
ਅੱਛਾ।
ਬਾਬਾ ਭਲੇ।
ਲੋ ਜੀ, ਕਹਿੰਦੇ ਮੁਬਾਰਕਾਂ ਹੋ ਗਈਆਂ ਜੀ।
ਲਓ ਅੰਕਲ ਜੀ, ਕਰਦੇ ਹਾਂ।
ਹੁਣ ਇਹਦਾ ਇਹ ਕੱਲ ਨੂੰ ਅੰਕਲ ਇੱਕ ਕੰਗ ਕਢਵਾ ਕੇ ਲੈ ਕੇ ਆਉਂਗਾ,
ਨਾ ਨਾ, ਆ ਗਿਆ, ਆ ਗਿਆ।
ਇਹਦਾ ਕੰਗ ਉਹਨੇ ਬਹੁਤ ਲਗਾਉਣਾ ਨਾ ਉਹ ਦੇ ਰਿਹਾ।
ਅੱਛਾ।
ਉਹਦੇ ਤਾਂ ਬੰਦ ਕਰਾ ਲਾਲ ਜਿਹਾ ਬਟਨ।
ਨਹੀਂ ਨਹੀਂ, ਬੰਦ ਨਹੀਂ, ਨਿਊਟਰਲ ਕਰ ਦੇ।
ਮੈਂ ਤੂੰ ਤਰੱਕੀ ਲੈ ਦੇ ਖਾਣਾ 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 ਦਾ ਠੀਕ ਲੈ।
ਆਹ ਵੀਡੀਓ ਨੇ ਦੇਖਣੀ ਹੈ ਜੀ, ਇਹ ਸੁਨੇਹਾ ਦੇ ਦਿਓ ਆਹ ਵੀਡੀਓ।
ਅੱਛਾ।
ਅੱਛਾ।
ਅੱਜ ਤੁਸੀਂ ਗੱਲ ਕਰ ਲਓ ਅੱਗੇ ਉਹਦੇ ਨਾਲ, ਮਤਲਬ ਹਲੇ ਹੈ ਨਹੀਂ, ਉਹ ਵੀਡੀਓ ਦੇਖਣੀ ਉਹਨੇ ਹੈਗੀ ਆ।
ਅੱਛਾ।
ਤੁਸੀਂ ਕੁਝ ਕਹਿਣਾ ਅੰਕਲ?
ਨਾ ਨਾ, ਕਿਆ ਕਹਿਣਾ, ਠੀਕ ਆ, ਵਧੀਆ।
ਸਹੀ ਹੈ ਅੰਕਲ, ਵਧੀਆ ਮਿਲ ਗਿਆ
ਹਾਂ ਹਾਂ, ਵਧੀਆ ਮਿਲ ਗਿਆ। ਲੀਵਰ ਮੈਂ ਦੂਆ ਪਵਾ ਲੈਣਾ ਹੈ।
ਲੀਵਰ ਜਿਹੜਾ ਪਿੱਛੇ ਵਾਲਾ ਵੀ ਹੁੰਦਾ ਉਹ।
ਨਹੀਂ, ਹਾਂ ਹਾਂ, ਪਿੱਛੇ ਵਾਲਾ।
ਅੱਛਾ ਜੀ, ਮੇਰੇ ਖਿਆਲ 'ਚ ਇਹਨੇ ਕਢਵਾਇਆ ਵਾ, ਇਹਨੇ ਕਢਵਾਇਆ ਹੋਇਆ।
ਆ ਵਢਵਾਇਆ ਪਿਆ ਹੈ।
ਹਾਂ,
ਹਾਂ, ਕਿਉਂ ਮੇਰੇ ਵਰਗੇ ਸਿਆਣੇ ਬੰਦੇ ਵੀ ਉਹਦਾ ਵੀ ਉਹੀ ਲੋਟ ਆਊਗਾ। ਇੱਕ ਆ।
ਲੋ ਜੀ, ਮੇਰੇ ਵਾਲ ਦੀ ਮਾੜੀ ਸਟੋਰੇਜ ਫੁੱਲ ਹੋ ਗਈ ਤੇ ਆਹ ਕਰ ਲਓ। ਬਾਕੀ ਆਹ ਸਿਸਟਮ ਇਹਦਾ ਕਰਾਉਣਾ ਅੰਕਲ ਆਪਾਂ ਨੇ,
ਇੱਕ ਆ ਕੰਗ ਆ ਬਾਈ
ਅੱਛਾ।
ਜਿਹੜਾ ਕੰਗ ਆ ਨਾ, ਇਹ ਖਲਵਾ ਕੇ ਜਿਵੇਂ ਦੀ ਤੁਹਾਨੂੰ ਨੰਬਰ ਪਲੇਟ ਵਧੀਆ ਲੱਗੂਗੀ, ਆਪਾਂ ਉਵੇਂ ਦੀ ਕਰਾ ਲਾਂਗੇ।
ਠੀਕ।
ਮੈਂ ਦੋ ਤਿੰਨ ਡਿਜ਼ਾਈਨ ਦੱਸ ਦੂੰਗਾ ਤੁਹਾਨੂੰ।
ਤੇ ਇੱਕ ਆਹ ਸਪੈਸ਼ਲ ਚੀਜ਼ ਲਿਖਾਈ ਹੈ ਬਿਰਨਾ ਜੀ,
ਆਹ ਤੁਹਾਡੇ ਕਰਕੇ ਸਪੈਸ਼ਲ ਲਿਖਾ ਕੇ ਆਇਆ।
ਠੀਕ ਹੈ।
ਕਹਿ ਕੇ ਲਿਖਵਾਈ ਹੈ ਬਿਰਨਾ ਜੀ ਇਹ ਬਾਪੂ ਤੇਰੇ ਕਰਕੇ।
ਠੀਕ।
ਬਾਕੀ ਤਾਂ ਸਭ ਕੁਛ ਐਨ ਸਹੀ।
ਯਾਰ ਇਹਦੀ ਆਵਾਜ਼ ਜ਼ਿਆਦਾ ਨਹੀਂ ਹੈਗੀ ਹੈ ਨਾ?
ਆਵਾਜ਼ ਵੈਸੇ ਠੀਕ ਆ, ਜੇ ਤੁਹਾਨੂੰ ਜ਼ਿਆਦਾ ਲੱਗਦੀ ਹੈ ਘਟਾ ਦਿੰਦੇ ਆਪਾਂ।
ਹੈ ਨਾ, ਉਹ ਕਰਵਾ ਦੇਂਗੇ ਜਾਲੀ ਵਾਲੀ, ਹੈ ਨਾ, ਉਹ ਢੋਲਕੀ ਹੈ ਨਾ।
ਕਿੰਨੀ ਕੁ ਘੱਟ ਕਰਨੀ ਤੁਸੀਂ?
ਨਹੀਂ, ਇਹ ਉਹ ਕਿਆ ਕਹਿੰਦੇ ਆ, ਥੋੜ੍ਹੀ ਜਿਹੀ ਉਹ ਕਰ ਦਾਂਗੇ ਜਿਹੜੀ ਇਹ ਨਾ ਫੜਫੜ ਦੀ ਆਵਾਜ਼ ਆ।
ਮਤਲਬ
ਯਾਰ ਰਬੜ ਪਾ ਦਿੰਦੇ ਆ ਹਨਾ, ਫਿਰ ਪਿੱਛੇ ਤੇ ਰਬੜ ਪਾ ਕੇ ਫਿਰ ਉਹ।
ਇੱਕ ਤਾਂ ਹੁੰਦੀ ਜਮਾਂ ਹੀ ਸਾਇਲੈਂਟ, ਉਹ ਤਾਂ ਨਹੀਂ ਕਰਨਾ।
ਨਾ ਨਾ, ਮਾੜੀ ਜਿਹੀ ਜਾਣੀ ਕਿ ਥੋੜ੍ਹੀ ਜਿਹੀ।
ਮਾੜੀ ਮੋਟੀ ਤਾਂ ਹੋਵੇ ਫਿਰ ਤਾਂ ਆਪਾਂ।
ਕਿਉਂ ਆਏ ਆ ਇਹ ਆਵਾਜ਼ ਨੂੰ ਲੁਧਿਆਣੇ ਕਈ ਵਾਰ ਬਹੁਤ ਤੰਗ ਕਰਦੇ ਆ।
ਨਹੀਂ, ਲੁਧਿਆਣੇ ਇਹਨੂੰ ਤਾਂ ਕਰੂੰਗੇ ਤਾਂ ਉਹਨੂੰ ਵੀ ਅੰਕਲ।
ਅੱਛਾ।
ਜੇ ਲੁਧਿਆਣੇ ਲੈ ਕੇ ਜਾਣਾ ਤਾਂ ਥੋੜ੍ਹਾ ਉਹ ਆ।
ਹਾਂ, ਇਹ ਤਾਂ ਤਕਨੀਕ ਨਾਲ ਅਸੀਂ ਲੈ ਜੰਨੇ ਆ।
ਤਕਨੀਕ ਨਾਲ ਉਹ
ਮੈਂ ਤੈਨੂੰ ਦੱਸਦਾ, ਇੱਕ ਦਿਨ ਮੈਂ ਕਿਸੇ ਦਾ ਲੈ ਕੇ ਗਿਆ ਤਾਂ ਮੈਨੂੰ ਹੱਥੇ ਨਹੀਂ ਦਿੱਤਾ ਬੰਦਿਆਂ ਨੇ।
ਇਹ ਤਾਂ ਹੈ, ਸਿਆਣੇ ਬੰਦੇ ਨੂੰ ਦਿੰਦਾ ਹੱਥ।
ਯਾਰ ਤਰੀਕਾ ਹੈ ਪਿੱਛੇ ਬੱਤੀਆਂ, ਜਿੰਨਾ ਚਿਰ ਬੱਤੀਆਂ ਨਹੀਂ ਹੁੰਦੀਆਂ ਉਨਾ ਚਿਰ ਪਿੱਛੇ ਰੋਕ ਲਾ, ਬਸ ਜੇ ਬੱਤੀਆਂ ਹੋ ਗਈਆਂ ਜਾਂ ਕੱਢ ਦੇ ਬਸ, ਆਪਣਾ ਹੌਲੀ ਸਪੀਡ ਰੱਖ ਕੇ ਕੱਢ ਦੇ ਬਸ।
ਹੂੰ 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 ਬਸ ਸਹੀ। ਇੱਕ ਨਾ ਮੈਂ ਦੇਖੀ ਤੀ ਇੱਕ ਵੀਡੀਓ ਜੀ, ਬਾਕੀ ਆਪਣਾ ਸੋਨਾ ਵੀਰ ਹੈਗਾ, ਉਹ ਤੋਂ ਦੇਖ ਲਾਂਗੇ ਜੇ ਜਾਲੀ ਇਹਦੇ 'ਚ ਪੈਂਦੀ ਹੋਈ, ਨਹੀਂ ਜਾਲੀ ਵਾਲਾ ਸਲੈਂਸਰ ਦੇਖ ਲੂੰਗੇ ਇੱਕ,
ਹਾਂ ਹਾਂ ਹਾਂ, ਬੰਸਰੀ ਜੀ ਉਹਨੂੰ ਕਹਿ ਦਾਂਗੇ ਵੀ ਪਾ ਦੇ ਇਹਦੇ 'ਚ।
ਹੈ ਨਾ ਵੀ।
ਫਿਰ ਮੈਂ ਤਾਂ ਅਸੀਂ ਮੈਨੂੰ ਤਿਆਰ ਵੀ ਨਹੀਂ ਹੋਣ ਦਿੱਤਾ, ਵੀਡੀਓ ਨੇ ਪਾਉਣੀ ਹੋਣੀ ਆ ਰਿਸ਼ਤੇਦਾਰਾਂ ਨੂੰ।
ਹਾਂਜੀ। ਨਹੀਂ ਨਹੀਂ, ਰਿਸ਼ਤੇਦਾਰਾਂ ਤਾਂ ਕਹਿ ਉਹਨੇ ਤਾਂ ਆਪੇ ਦੇਖਣੀ ਹੋਣੀ। ਤੁਸੀਂ ਪਾਏ ਜੀ ਹੁਣ ਕੱਢ ਕੇ ਪੱਗ ਪੁੱਗ ਬੰਨ੍ਹ ਕੇ, ਟੌਰ ਟੂਰ ਕੱਢ ਕੇ।
ਤੇ ਫਿਰ ਇੰਨੇ ਪੈਸੇ ਕਾਹਨੂੰ ਲਾਉਣੇ ਆ?
ਹਾਰਲੇ ਕਹਿ ਰਿਹਾ ਤਾਂ ਪਹਿਲਾਂ ਤਾਂ, ਕਹਿੰਦਾ ਹਾਰਲੇ ਗਿਫਟ ਕਰਨਾ bappu ਨੂੰ।
ਹੂੰ ਹੂੰ। ਅੱਛਾ।
ਹਾਰਲੇ ਐਨਾ ਹਾਰਲੇ ਅੰਕਲ ਉਹਨੂੰ ਮਿਲਿਆ ਨਹੀਂ ਨੇੜੇ ਤੇੜੇ ਉਰੇ, ਤੁਹਾਨੂੰ ਪਤਾ ਨਹੀਂ ਉਹਨੇ ਹਾਰਲੇ ਲਿਆਉਣਾ ਦਾ।
ਅੱਛਾ, ਆ ਜਾ ਪੁੱਤਰ, ਦੁੱਧ ਪੀਓ।
ਆ ਗਈ ਯਾਰ। ਪਹਿਲਾਂ ਆਹ ਬਲੈਰੋ ਕਿੰਨੇ ਦੀ ਮਿਲੀ ਸੀ?
ਇਹ ਬਲੈਰੋ ਪੁੱਤ ਆਪਾਂ ਨੂੰ ਪੈ ਗਈ 3 ਲੱਖ ਦੀ।
ਅੱਛਾ।
20-30 ਹਜ਼ਾਰ ਰੁਪਇਆ ਉੱਪਰ ਲਾਤਾ ਤਾ।
ਲੋ ਜੀ ਮਿੱਤਰੋ, ਵਲੌਗ ਕਰਦੇ ਹਾਂ ਉਰੇ ਖਤਮ, ਤੇ ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਲਓ ਚੈਨਲ, ਤੇ ਜਿਹੜੇ ਜਿਹੜੇ ਬੰਦੇ ਇੰਡੀਆ ਨੂੰ ਮਿਸ ਕਰਦੇ ਆ ਬਾਹਰ ਰਹਿ ਕੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਜੀ ਕਿਸੇ ਅਗਲੇ ਘੈਂਟ ਜਿਹੇ ਵਲੌਗ 'ਚ। ਸਤਿ ਸ਼੍ਰੀ ਅਕਾਲ।